ਸੁਖਮੰਦਰਾ, ਮੈਂ ਸੁਣਾਉਣਾ ਤੁਹਾਨੂੰ ਇੱਕ ਵੇਲੇ ਦੀ ਗੱਲ।
ਹਾਂਜੀ।
ਮੁੰਡਾ ਸੀ ਚੱਕਰ ਦਾ।
ਹਾਂਜੀ।
ਜਗਰਾਵੀਂ ਪ੍ਰਾਈਵੇਟ ਸਰਕਾਰੂ ਹਸਪਤਾਲ ਦੇ ਵਿੱਚ ਪਿਆ ਸੀ।
ਅੱਛਾ ਜੀ।
ਜ਼ਿਮੀਂਦਾਰਾਂ ਦਾ ਮੁੰਡਾ ਸੀ। ਇੱਕ ਭਰਾ ਉਹਦਾ ਬਾਹਰ ਗਿਆ ਹੋਇਆ ਸੀ ਤੇ ਇੱਥੇ ਉਹ ਇਕੱਲਾ ਸੀ, ਖੇਤੀ ਕਰਦਾ ਸੀ, ਪੰਜ ਛੇ ਕਿੱਲੇ ਪੈਲੀ ਦੇ ਸੀ।
ਠੀਕ ਹੈ।
ਤੇ ਸ਼ਰਾਬ ਉਹ ਬਹੁਤ ਪੀਂਦਾ ਸੀ।
ਅੱਛਾ ਜੀ।
ਤੇ ਇੰਨੀ ਸ਼ਰਾਬ ਪੀਣੀ ਤੇ ਬਹੁਤ ਬੁਰਾ। ਘਰ ਵਾਲੀ, ਵਿਆਹਿਆ ਵਾ ਸੀ ਐ ਤਾਂ, ਘਰ ਵਾਲੀ ਨੇ ਬਹੁਤ ਕਹਿਣਾ ਵੀ ਤੂੰ ਨਾ ਸ਼ਰਾਬ ਪੀਆ ਕਰ, ਨਹੀਂ ਹਟਦਾ ਸੀ। ਜੇ ਕਹਿੰਦੇ ਸਹੁੰ ਖਾ ਲੈਣੀ, ਸਹੁੰ ਖਾ ਕੇ ਫੇਰ ਪਤੰਦਰ ਨੇ ਪੀਣ ਲੱਗ ਜਾਣਾ।
ਹਾਂ।
ਉਹਦੇ ਪਿਓ ਨੇ ਬਹੁਤ ਕਹਿਣਾ ਕਹਿਣਾ ਪੁੱਤ ਤੂੰ ਜਾਣ ਦੇ, ਸਾਰੀ ਉਮਰ ਸ਼ਰਾਬ ਹੀ ਪੀ ਜਾਣੀ ਆ, ਕੋਈ ਚੰਗਾ ਕੰਮ ਵੀ ਕਰ ਲੈ, ਤੇਰੇ ਬੱਚੇ ਆ, ਜਵਾਕ ਆ ਯਾਰ, ਇਹਨਾਂ 'ਚ ਹੱਸ ਖੇਡ ਬੈਠ, ਇਹਨਾਂ ਨਾਲ ਪਿਆਰ ਕਰ ਬੱਚਿਆਂ ਨਾਲ ਯਾਰ, ਤੇਰੇ ਕਿੰਨਾ ਡੈਡੀ ਡੈਡੀ ਕਰਦੇ ਆ ਤੇ ਤੂੰ ਕਿਉਂ ਨਹੀਂ ਘਰੇ ਖੜਦਾ?
ਹਾਂ।
ਕਹਿੰਦਾ ਵੀ ਚੰਗਾ ਬਾਪੂ, ਹੁਣ ਮੈਂ ਛੱਡ ਦਿੰਦਾ। ਕਿਉਂਕਿ ਛੱਡਦਾ ਤਾਂ ਨਹੀਂ ਸੀ, ਇੱਕ ਭਰਾ ਬਾਹਰ ਗਿਆ ਸੀ, ਉਹ ਪੈਸੇ ਪੂਸੇ ਘੱਲੀ ਜਾਂਦਾ ਸੀਗਾ, ਸੌਖਾ ਸੀਗਾ।
ਹਾਂਜੀ।
ਤੇ ਖੇਤ ਬੰਨੇ ਜਾ ਕੇ ਪੀ ਲਿਆ ਕਰੇ। ਜਦੋਂ ਖੇਤ ਬੰਨੇ ਪੀ ਲਿਆ ਕਰੇ ਤੇ ਹਟੇ ਨਾ, ਜਾਣੀ ਕਿਹਾ ਬਹੁਤ ਕਹਿ ਦੇ, ਸਹੁੰ ਵੀ ਖਾ ਲਿਆ ਕਰੇ, ਇੱਕ ਦੋ ਦਿਨ ਨਾ ਪੀਆ ਕਰੇ, ਫੇਰ ਪੀਣ ਲੱਗ ਜਾ ਕਰੇ। ਜਾਣੀ ਪਿਓ ਨੇ ਇੰਨਾ ਸਮਝਾਇਆ, ਹੱਦੋਂ ਬਾਹਲਾ ਸਮਝਾਇਆ।
ਠੀਕ ਹੈ।
ਤੇ ਮੈਂ ਫਿਰ ਉਹਦੀ ਤੈਨੂੰ ਹਿਸਟਰੀ ਦੱਸਦਾ ਵੀ ਉਹ ਜਦੋਂ ਹਸ- ਸਰਕਾਰੂ ਹਸਪਤਾਲ ਪਿਆ ਤੇ ਉੱਥੇ ਜਿਹੜੀ ਫਿਰ ਉਹਨੇ ਗੱਲ ਦੱਸੀ।
ਹਾਂ।
ਉਹ ਕਹਿੰਦਾ ਵੀ ਜਦੋਂ ਇਹ ਨਾ ਹਟਿਆ ਤੇ ਕਹਿੰਦਾ ਮੈਂ ਤੇ ਦੂਜਾ, ਕਹਿੰਦਾ ਕਿ ਪਿੰਡ ਦੇ ਵਿੱਚ ਅਸੀਂ ਜਾਣਾ, ਕਹਿੰਦਾ ਇੱਕ ਦੋ ਵਾਰੀ ਰਗੜਾਂ ਵੱਜ ਗਈਆਂ।
ਹਾਂ।
ਰਗੜਾਂ ਵੱਜੀਆਂ ਤੇ ਚੱਕ ਕੇ ਆੜੀਆਂ ਨੇ ਘਰੇ ਛੱਡਿਆਂ ਦਾ। ਪਿਓ ਕਹਿੰਦਾ ਉਹ ਇਹਨੂੰ ਇੱਥੇ ਪਾ ਦਿਓ ਯਾਰ ਮੰਜੇ ਤੇ, ਅਸੀਂ ਸੱਟੋ ਪਰੇ। ਤੇ ਬਹੁਤ ਔਖੇ ਸੀ ਕਿਉਂਕਿ ਉਹ ਅੱਕੇ ਪਏ ਸੀ।
ਹਾਂਜੀ।
ਤੇ ਚਲੋ ਉੱਥੋਂ ਉਹਨੇ ਫਿਰ ਇੱਕ ਅੱਧਾ ਦਿਨ ਪੈ ਪੂ ਕੇ ਫਿਰ ਉੱਠ ਖੜਨਾ। ਚੱਲ ਘਰ ਵਾਲੀ ਨੂੰ ਤਾਂ ਨਾ ਪਤਾ, ਫਿਰ ਵੀ ਕੋਲੇ ਰਹਿਣਾ, ਰੋਟੀ ਪਾਣੀ ਖਵਾਉਣਾ ਉਹਨੇ, ਖਵਾ ਖੂ ਕੇ ਪਾਉਣਾ ਠਾਉਣਾ, ਚੱਲ ਲੀੜੇ ਲੂੜੇ ਬਦਲਨੇ, ਨਵਾ ਦੇਣਾ, ਠੀਕ ਹੋ ਕੇ ਫੇਰ ਛੱਡ ਦੇਣੀ ਪੰਜ ਸੱਤ ਦਿਨ। ਫਿਰ ਖੇਤ ਜਾਣ ਲੱਗ ਗਿਆ, ਚੱਲ ਘਰੇ ਨਾ ਪੀਆ ਕਰੇ, ਖੇਤ ਪੀ ਲਿਆ ਕੇ ਹਿਸਾਬ ਜੇ ਨਾਲ ਥੋੜ੍ਹੀ ਪੀ ਕੇ ਆ ਜਾ ਕਰੇ। ਐਂ ਕਰਦਾ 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 ਉਹ ਭਾਈ ਹੌਲੀ ਹੌਲੀ ਤੇ ਉਹਦਾ ਇੱਕ ਆੜੀ ਸੀ ਬਿਜਲੀ ਵਾਲਾ, ਤੇ ਉਹ ਬਿਜਲੀ ਵਾਲਾ ਸੀ ਜਿਹੜਾ ਆੜੀ, ਤੇ ਉਹਦੀ ਨਾ ਭੈਣ ਨੇ ਕਦੇ ਘਰੇ, ਜਿਵੇਂ ਹੁਣ ਆਹ ਆਪਣਾ ਆਪਣਾ ਰਾਜਾ ਆਪਾਂ ਲੈ ਜਾਈਏ ਆਪਣੀ ਰਿਸ਼ਤੇਦਾਰੀ, ਜਾ ਯਾਰ ਆਪਣੀ ਕੁੜੀ ਦੇ ਯਾਰ ਉੱਥੇ ਆਪਣਾ ਬਿਜਲੀ ਬਿਜਲੀ ਲੋਟ ਕਰਨੀ ਆ, ਪੱਖੇ ਪੁੱਖੇ ਤੇ ਆ ਜਾ। ਉੱਥੇ ਲੈ ਹੁਣ ਪੀਂਦਾ ਬਿਜਲੀ ਵਾਲਾ ਵੀ, ਪੀਂਦਾ ਆਪ ਵੀ ਸੀ। ਉਹ ਦੋਨੇ ਭਾਈ ਉੱਥੇ ਪੱਖਾ ਪੁੱਖਾ ਤੇ ਲੋਟ ਲਾਟ ਕਰਿਆ, ਚਲੋ ਜੋ ਕਰਨਾ ਸੀ ਕਾਰਵਾਈ ਬਿਜਲੀ ਦਾ ਕੰਮ ਕਰਿਆ। ਸ਼ਾਮ ਨੂੰ ਹੁੰਦਾ ਹੀ ਆ ਵੀ ਆਪਾਂ ਭੈਣ ਦੇ ਘਰੋਂ ਆ ਸਾਲਾ, ਉੱਥੇ ਦਾਰੂ ਫੇਰ ਪੀ ਲਈ।
ਹਾਂ।
ਦਾਰੂ ਪੀ ਲਈ ਤੇ ਰਾਹ 'ਚ ਪੀਂਦੇ ਤੁਰੇ ਆਏ। ਤੇ ਸਿਆਣਿਆਂ ਦੀਆਂ ਗੱਲਾਂ ਸੱਚੀਆਂ, ਜੇ ਬੰਦਾ ਕੇਰਾਂ ਦੋ ਪੈਗ ਲਾ ਲੇ ਫਿਰ ਗਾਂਹ ਦੀ ਗਾਂਹ ਪੀ ਹੋਈ ਜਾਂਦਾ, ਹਟਦਾ ਨਹੀਂ। ਜਦੋਂ ਉੱਥੇ ਆ ਕੇ ਤੇ ਭਾਈ ਉਹਨੇ ਫੇਰ ਪੀ ਲਈ ਤੇ ਰਾਹ ਚੱਕਰ ਆ ਗਏ।
ਜਦੋਂ ਆਪਦੇ ਪਿੰਡ ਆ ਕੇ ਨੇੜੇ ਆ ਗਏ ਤੇ ਨੇੜੇ ਆ ਕੇ ਦੇਖਦੇ ਮੂਹਰੇ ਆ ਕੇ ਉੱਥੇ ਪਸ਼ੂ ਨਾ ਸੂਏ 'ਚ ਲੋਕ ਪਾਣੀ ਪਿਆਉਂਦੇ ਆ ਮੱਝਾਂ ਮੁੱਝਾਂ ਨੂੰ ਚੱਕਰ, ਅੱਜ ਦੀ ਤਾਂ ਪਤਾ ਨਹੀਂ, ਪਹਿਲਾਂ ਉਦੋਂ ਦੀਆਂ ਗੱਲਾਂ।
ਹਾਂ ਹਾਂ। ਹੂੰ।
ਉੱਥੇ ਮੱਝਾਂ ਆ ਗਈਆਂ ਮੂਹਰੇ ਕਿਤੇ, ਮੱਝਾਂ ਆ ਗਈਆਂ ਤੇ ਮੋਟਰਸਾਈਕਲ ਉਹਨਾਂ ਤੋਂ ਡੋਲ ਗਿਆ, ਸਕੂਟਰ ਡੋਲਿਆ ਤੇ ਦੋਏ ਮੈਲ 'ਚ ਡਿੱਗ ਪਏ।
ਹੂੰ। ਹੂੰ।
ਮੈਲ 'ਚ ਡਿੱਗੇ, ਜਿਹੜਾ ਮੁੰਡੇ ਨੂੰ ਘਰੋਂ ਰੋਕਦੇ ਵੀ ਦਾਰੂ ਨਾ ਪੀ, ਉਹਦਾ ਉਹਦੀ ਧੌਣ ਟੁੱਟ ਗਈ
ਹੂੰ।
ਤੇ ਦੂਜਾ ਬਚ ਕੇ ਤੇ ਮਗਰੋਂ ਭੱਜ ਗਿਆ, ਘਰੇ ਵੀ ਨਹੀਂ ਉਹਨੇ ਦੱਸਿਆ।
ਹੂੰ।
ਤੇ ਚੱਲ ਉਹਨੇ ਊਂ ਦੱਸਤਾ ਕਿਸੇ ਨੂੰ ਜਾ ਕੇ ਆਪਦੇ ਆੜੀ ਨੂੰ, ਕਹਿੰਦਾ ਐਂ ਕਰਕੇ ਯਾਰ ਫਲਾਨੇ ਦੇ ਸੱਟ ਵੱਜ ਗਈ ਵੀ ਉੱਥੇ ਡਿੱਗਿਆ, ਵੀ ਮੈਂ ਤਾਂ ਉਹਨਾਂ ਦੇ ਘਰ ਦੇ ਤੋਂ ਡਰਦਾ ਭੱਜਿਆ ਆ। ਉਹ ਕਹਿੰਦੇ ਯਾਰ ਐਂ ਨਾ ਕਰ ਵੀ ਚੱਲ ਆਪਾਂ ਉਹਨਾਂ ਦੇ ਘਰੇ ਦੱਸੀਏ। ਉਹ ਘਰੇ ਦੱਸਣ ਉੱਠ ਗਏ। ਪਿਓ ਅੱਕਿਆ, ਕਹਿੰਦਾ ਯਾਰ, ਕਹਿੰਦਾ ਚੱਲ ਚੱਕ ਲਿਓ, ਲਿਆ ਕੇ ਚੱਕ ਤੇ ਵਿਹੜੇ 'ਚ ਸੱਟ ਜੋ, ਮਰਨਾ ਹੀ ਆ ਉਹਨੇ, ਅੱਗੇ ਕਈ ਵਾਰੀ ਡਿੱਗਿਆ, ਕੀ ਕਰੀਏ ਯਾਰ, ਇਹ ਤਾਂ ਅੱਕੇ ਪਏ ਆ, ਲਿਆ ਕੇ ਸੱਟ ਜੋ ਵਿਹੜੇ 'ਚ। ਉਹੀ ਗੱਲ ਤੇ ਭਾਈ ਉਹਨਾਂ ਨੇ ਆਪਦੀ ਟਰਾਲੀ ਕੱਢੀ, ਟਰਾਲੀ ਕੱਢ ਕੇ ਤੇ ਮੰਜੇ ਤੇ ਪਾ ਲਿਆ। ਉਹ ਬੋਲੇ ਹੈ ਨਾ, ਮਾੜਾ ਮਾੜਾ ਬੋਲਦਾ ਸੀ। ਤੇ ਲਿਆਏ ਘਰੇ ਤੋਂ ਆ ਘਰੇ ਲਿਆ ਕੇ ਤੇ ਬੁੜਾ ਕਹਿੰਦਾ ਇੱਥੇ ਸਿੱਟ ਦਿਓ, ਲਾਹ ਦਿਓ। ਕਹਿੰਦਾ ਬਾਪੂ, ਕਹਿੰਦਾ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਮਿੰਨਤ ਵਾਲੀ ਗੱਲ ਆ, ਮੈਂ ਤੇਰੇ ਆਖੇ ਨਹੀਂ ਲੱਗਿਆ, ਅੱਜ ਨਾ ਮੇਰੀ ਧੌਣ ਟੁੱਟ ਗਈ, ਮੈਂ ਬਹੁਤ ਔਖਾ, ਮੈਨੂੰ ਲੈ ਚੱਲੋ।
ਹੂੰ। ਹੂੰ।
ਉਹ ਭਾਈ ਉਹਦੇ ਪਿਓ ਨੇ ਜਦੋਂ ਫਿਰ ਆਹ ਗੱਲ ਹੀ ਕਹਿ ਤੀ, ਚੱਲ ਚੱਕਣਾ ਸੀਗਾ ਤੇ ਲੁਧਿਆਣੇ ਲੈ ਗਏ।
ਹੂੰ।
ਲੁਧਿਆਣੇ ਲਿਜਾ ਕੇ ਤੇ ਲੁਧਿਆਣੇ ਵਾਲੇ ਡਾਕਟਰ ਨੇ ਉਹਦੇ ਭਾਈ ਪਲੇਟ ਪਾਤੀ ਇੱਥੇ ਗਲ 'ਚ।
ਹੂੰ। ਹੂੰ।
ਪਲੇਟ ਪਾ ਕੇ ਤੇ ਉਹ ਕਹਿੰਦੇ ਵੀ ਤੂੰ ਸਵਾ ਮਹੀਨਾ ਡੇਢ ਮਹੀਨਾ ਹਿੱਲਣਾ ਨਹੀਂ, ਸਿੱਧਾ ਹੀ ਪੈ ਰਹਿਣਾ ਡਾਕਟਰਾਂ ਦਾ।
ਹੂੰ। ਹਾਂ। ਹੂੰ।
ਚੱਲ ਪਿਆ ਰਹਿਣਾ ਹੀ ਪਿਆ ਰਿਹਾ, ਦਵਾਈਆਂ ਦੇ ਨਸ਼ੇ ਨਾਲ ਪਿਆ ਰਿਹਾ। ਆਪਰੇਸ਼ਨ ਕਰਤਾ, ਪਲੇਟ ਪਾਤੀ, ਧੌਣ ਸਿੱਧੀ ਹੋ ਗਈ, ਠੀਕ ਲੱਗ ਗਿਆ, ਮਾੜਾ ਮੋਟਾ ਬੋਲਣ ਬਾਲਣ ਲੱਗ ਗਿਆ।
ਹੂੰ।
ਤੇ ਥੱਲਿਓਂ ਲਾਗਾ ਲੱਗ ਗਿਆ ਉਹਦੇ
ਅੱਛਾ।
ਟੂਈ ਤੇ, ਐਡਾ ਹੋ ਗਿਆ, ਐਡਾ ਸਾਰਾ ਮਤਲਬ ਉਹਦੇ ਹੋ ਗਿਆ ਐਂ ਗੋਲ, ਜਦੋਂ ਗਲ ਗਈ ਗਾਂਹ ਦੀ ਗਾਂਹ ਵਧੀ ਗਿਆ ਤੇ ਬਹੁਤ ਉਹਦਾ ਬੁਰਾ ਹਾਲ।
ਹਾਂ।
ਤੇ ਮੇਰਾ ਉਦੋਂ ਨਾ ਹਰਨੀਆਂ ਦਾ ਆਪਰੇਸ਼ਨ ਹੋਇਆ ਸੀ ਜਗਰਾਵੀਂ ਸਰਕਾਰੂ ਹਸਪਤਾਲ, ਉੱਥੇ ਉਹ ਭਾਈ ਤੇ ਦੂਜਾ ਪਿਆ ਤੇ ਮੇਰੇ ਆ ਮੇਰਾ ਮੰਜਾ ਉਹ ਪਰੇ ਜਿਹਨੂੰ ਉਹਦਾ ਇੱਥੇ ਜੇ ਇੰਨੇ ਕੁ ਸਨ।
ਅੱਛਾ।
ਜਦੋਂ ਤੇ ਡਾਕਟਰ ਪੱਟੀ ਕਰਨਾ ਤੇ ਸਾਨੂੰ ਕਹਿੰਦੇ ਵੀ ਰਜਾਈਆਂ 'ਚ ਮੂੰਹ ਢੱਕ ਲਓ, ਤੇ ਸੈਂਟ ਸੁੰਟ ਸਾਡੇ ਨੇੜੇ ਬਹੁਤ ਛਿੜਕੀ। ਤੇ ਜਦੋਂ ਉਹਦੇ ਨਾਲ ਭਾਈ ਪੱਟੀ ਕਰਦੇ ਵੀ ਇੰਨੀ ਬਦਬੂ ਜਿਵੇਂ ਹੱਡਾਂ ਰੋੜੀ 'ਚੋਂ ਆਉਂਦੀ ਆ, ਇੰਨੀ ਬਦਬੂ ਆਈ ਬਹੁਤ ਜ਼ਿਆਦੇ।
ਅੱਛਾ ਜੀ।
ਤੇ ਅਸੀਂ ਵੀ ਭਾਈ ਮੂੰਹ ਢੱਕ ਲਿਆ ਯਾਰ, ਚਲੋ ਪੱਟੀ ਕਰ ਗਏ ਡਾਕਟਰ ਪਾ ਕੇ ਉਹਨੂੰ। ਜਦੋਂ ਐ ਪੱਟੀ ਕਰ ਦਿੰਦੇ ਸੀ, ਸਿੱਧਾ ਪਾ ਦਿੰਦੇ ਸੀ, ਫੇਰ ਨਹੀਂ ਸੀ ਬਦਬੂ ਆਉਂਦੀ, ਕਿਉਂਕਿ ਡ- ਜ਼ਖਮ ਖੁੱਲ੍ਹਾ ਦਿਸਣ ਲੱਗ ਜਾਂਦਾ ਸੀ।
ਹੂੰ।
ਤੇ ਅਸੀਂ ਨਾ ਉਹ ਜਦੋਂ ਪੱਟੀ ਕਰਕੇ ਡਾਕਟਰ ਉਹਦੇ ਉੱਠ ਗਏ ਪਾਊਡਰ ਪਾਡਰ ਭੁੱਕ ਕੇ, ਅਸੀਂ ਆਖਿਆ ਵੀ ਬਾਈ ਯਾਰ ਇਹ ਕੀ ਤੇਰੇ ਕਿਵੇਂ ਹੋ ਗਿਆ ਹਾਲ, ਕੀ ਹੋ ਗਿਆ ਯਾਰ ਤੇਰੇ? ਮੈਂ ਪੁੱਛਣ ਲੱਗ ਗਿਆ, ਮੈਂ ਸਾਡਾ ਸੇਵਾ ਸੀ ਪ੍ਰਾਹੁਣਾ ਜਗਰਾਵਾਂ ਵਾਲਾ, ਉਹ ਸੀ ਮੇਰੇ ਕੋਲ।
ਹੂੰ।
ਅਸੀਂ ਪੁੱਛਿਆ ਦੋਨਾਂ ਨੇ ਵੀ ਕੀ ਗੱਲ ਹੋ ਗਈ। ਕਹਿੰਦਾ ਯਾਰ ਮੈਂ ਆਪਦੇ ਪਿਓ ਦੇ ਆਖੇ ਨਹੀਂ ਲੱਗਿਆ, ਨਾ ਮੈਂ ਮਾਂ ਦੇ ਲੱਗਿਆ, ਨਾ ਮੈਂ ਘਰ ਵਾਲੀ ਦੇ ਲੱਗਿਆ, ਛੋਟੇ ਛੋਟੇ ਮੇਰੇ ਜਵਾਕ ਹੈ ਬਹੁਤ। ਮੇਰੇ ਬਜ਼ੁਰਗ ਪਿਓ ਨੇ ਮੈਨੂੰ ਬਹੁਤ ਕਿਹਾ, ਪੁੱਤ ਨਾ ਪੀ ਦਾਰੂ, ਜਾਣ ਦੇ, ਛੱਡ ਦੇ, ਔਖਾ ਹੋਵੇਂਗਾ, ਜਾਣ ਦੇ। ਕਹਿੰਦਾ ਮੈਂ ਪਿਓ ਦੇ ਆਖੇ ਨਹੀਂ ਲੱਗਿਆ ਕਰਕੇ ਅੱਜ ਮੈਂ ਬਾਈ ਆਹ ਜਿਹੜਾ ਦੋਸ਼ ਭਰਦਾ ਨਾ, ਦੁੱਖ ਭਰਦਾ, ਮੈਂ ਉਹਦਾ ਕਰਕੇ ਭਰਦਾ।
ਤੇ ਉਹਦਾ ਜਾਣੀ ਇੰਨਾ ਬੁਰਾ ਹਾਲ ਸੀ, ਕਹਿਣ ਦਾ ਭਾਵ ਇਹ ਮੇਰੇ ਆ, ਉਹ ਕਹਿੰਦਾ ਵੀ ਜਿਹੜਾ ਹੁਣ ਮੇਰੇ ਜ਼ਖਮ ਹੋ ਗਿਆ, ਹੁਣ ਇਹ ਹਟਣਾ ਨਹੀਂ। ਬਹੁਤ ਹਸਪਤਾਲਾਂ ਚੋਂ ਕਹਿੰਦਾ ਅੰਤ ਨੂੰ ਕਹਿੰਦਾ ਸਰਕਾਰੂ ਚ ਆਏ ਆ, ਸਾਰੇ ਰੁਪਈਏ ਲਾ ਲਾ ਅਸੀਂ ਦੇਖ ਲਏ, ਜਮਾਂ ਆਰਾਮ ਨਹੀਂ ਕਿਤੋਂ ਆਉਂਦਾ। ਤੇ ਫਿਰ ਉਹਨੂੰ ਮੈਂ ਦੱਸਿਆ ਸੀ, ਮੈਂ ਕਿਹਾ ਵੀ ਸਾਡੇ ਪਿੰਡ ਇੱਕ ਰਾਜਾ ਤੇ ਵੀ ਉਹ ਦਵਾਈ ਪਾਉਂਦੇ ਆ, ਦੇਖ ਨਹੀਂ ਪਤਾ ਨਹੀਂ, ਫਿਰ ਇੱਥੇ ਉਹ ਆਏ ਨਹੀਂ ਗੇ, ਉੱਥੇ ਪਤਾ ਨਹੀਂ ਕਿਵੇਂ ਹੋਇਆ ਕਿਵੇਂ ਨਹੀਂ। ਅੱਜ ਤੋਂ ਜਾਣੀ ਹੈਗੀ ਆ ਗੱਲ ਇਹ ਪੰਦਰਾਂ ਕੁ ਸਾਲਾਂ ਦੀ। ਉਦੋਂ ਮੈਂ ਦੇਖਿਆ, ਕਹਿਣ ਦਾ ਭਾਵ ਜਿਹੜਾ ਬੰਦਾ ਸ਼ਰਾਬ ਪੀਣ ਵਾਲਾ ਮਾਂ ਪਿਓ ਦੇ ਆਖੇ ਨਹੀਂ ਲੱਗਦਾ, ਉਹ ਮਤਲਬ ਦੁੱਖ ਹੀ ਭਰਦਾ।
ਦੁੱਖ ਭਰਦਾ ਹੈ।
ਹਾਂ, ਮੈਂ ਤਾਂ ਉਹ ਦੇਖਿਆ, ਉਹਨੇ ਕਿਹਾ ਵੀ, ਕਹਿੰਦਾ ਮੈਂ ਆਪਦੇ ਪਿਓ ਦੇ ਤੇ ਘਰ ਵਾਲੀ ਦੇ ਤੇ ਮਾਂ ਦੇ ਆਖੇ ਨਹੀਂ ਲੱਗਿਆ, ਅੱਜ ਮੈਂ ਦੁੱਖ ਵੀ ਕਹਿੰਦਾ ਤਾਂ ਹੀ ਭਰਦਾ। ਆਪਾਂ ਇਹ ਜਿਹੜੇ ਹੋਣ ਵਾਲੀ ਜਨਰੇਸ਼ਨ ਹੈ ਨਾ, ਇਹਨਾਂ ਨੂੰ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਭਰਾਵੋ, ਜੇ ਤੁਹਾਨੂੰ ਮਾਂ ਪਿਓ ਆਪਦੇ ਘਰ ਦੇ ਕੋਈ ਵੀ ਵੱਡਾ ਭਰਾ ਵੀ ਰੋਕਦਾ, ਰੁਕ ਜਾ ਕਰੋ ਯਾਰ।
ਕਹਿੰਦਾ
ਜਿਹੜੀ ਜ਼ਿੰਦਗੀ ਨਾਲੋਂ ਕੋਈ ਚੀਜ਼ ਚੰਗੀ ਨਹੀਂ ਹੈ ਯਾਰ।
ਕੋਈ ਚੀਜ਼ ਚੰਗੀ ਨਹੀਂ।
ਹਾਂ, ਜੇ ਬੰਦੇ ਦੀ ਜ਼ਿੰਦਗੀ ਚੰਗੀ ਆ ਤੇ ਬੰਦੇ ਦਾ ਸਭ ਕੁਛ ਆ, ਬੰਦੇ ਦੇ ਕੋਲੇ ਸਰਮਾਇਆ ਵੀ ਸਾਰਾ ਕੁਛ ਠੀਕ ਆ।
ਪਿਓ ਮਿੰਨਤਾਂ ਕਰਦਾ, ਮਾਂ ਮਿੰਨਤਾਂ ਕਰਦੀ, ਘਰ ਵਾਲੀ ਮਿੰਨਤਾਂ ਕਰਦੀ, ਤੂੰ ਇਕੱਲੇ ਹੀ ਹਟਦਾ ਨਹੀਂ।
ਹਾਂ।